ਰਸ਼ੀਆ ਦਾ ਪੁਤਿਨ ਜਦੋਂ ਕਿਤੇ ਵੀ ਜਾਂਦਾ ਵਾ, ਉਹ ਦੁਨੀਆ ਦੀ ਸਭ ਤੋਂ ਮਹਿੰਗੀ ਤੇ ਸਭ ਤੋਂ ਸੇਫ ਕਾਰ ਲੈ ਕੇ ਚੱਲਦਾ ਵਾ। ਵੈਸੇ ਤਾਂ ਇਸ ਕਾਰ ਬਾਰੇ ਕਿਤੇ ਵੀ ਕੋਈ ਵੀ ਜਾਣਕਾਰੀ, ਇਨਫੋਰਮੇਸ਼ਨ ਨਹੀਂ ਹੈਗੀ। ਇਸ ਕਾਰ ਦਾ ਨਾਮ ਹੈਗਾ ਔਰਸ ਸੇਨਟ। ਇਹ ਇੱਕ ਰਸ਼ੀਆ ਦੀ ਲਗਜ਼ਰੀ ਕੰਪਨੀ ਆ। ਕਾਰ ਦਾ ਸ਼ੀਸ਼ਾ ਬੁਲਟ ਪ੍ਰੂਫ ਆ, ਗ੍ਰਨੇਡ ਬੰਬ ਨਾਲ ਵੀ ਇਹ ਨਹੀਂ ਉੱਡਦੀ, ਇਹ ਸਭ ਚੀਜ਼ਾਂ ਨਾਰਮਲ ਆ। ਇਹਦੇ ਵਿੱਚ ਬਾਇਓ ਕੈਮੀਕਲ ਪ੍ਰੋਟੈਕਸ਼ਨ ਵੀ ਹੈਗੀ ਆ, ਮਤਲਬ ਕਿ ਪੂਰੇ ਸ਼ਹਿਰ ਦੇ ਵਿੱਚ ਕੋਈ ਇਦਾਂ ਦੀ ਬਾਇਓ ਗੈਸ ਫੈਲ ਜੇ ਤੇ ਗੱਡੀ ਦੇ ਵਿੱਚ ਪੁਤਿਨ ਬੈਠਾ ਹੋਵੇ ਤੇ ਗੱਡੀ ਨੂੰ ਮਾਸਾ ਵੀ ਪਤਾ ਨਹੀਂ ਲੱਗੂਗਾ ਕਿ ਬਾਹਰਲੀ ਹਵਾ 'ਚ ਕੀ ਚੱਲਦਾ ਪਿਆ ਵਾ। ਗੱਡੀ ਇੰਨੀ ਜ਼ਿਆਦਾ ਸੀਲਡ ਆ। ਇਸ ਗੱਡੀ ਵਿੱਚ communication end to end encrypted ਆ। ਮੰਨ ਲਓ ਪੁਤਿਨ ਇੰਡੀਆ ਦੇ ਵਿੱਚ ਆਪਣੀ ਗੱਡੀ ਤੇ ਘੁੰਮਦਾ ਪਿਆ ਮੋਦੀ ਦੇ ਨਾਲ, ਤੇ ਜੇ ਰਸ਼ੀਆ ਦੇ ਵਿੱਚ ਕੋਈ ਵੀ ਹਮਲਾ ਹੁੰਦਾ, ਪੁਤਿਨ ਜਿਹੜਾ ਆਪਣੀ ਗੱਡੀ ਦੇ ਵਿੱਚ ਬੈਠਾ ਬੈਠਾ ਨੈਸ਼ਨਲ ਕਮਾਂਡ ਸੈਂਟਰ ਤੇ ਕੰਟੈਕਟ ਕਰ ਸਕਦਾ ਵਾ ਗੱਡੀ ਦੇ ਵਾਇਆ ਰਸ਼ੀਅਨ ਸੈਟੇਲਾਈਟ ਰਾਹੀਂ। ਇਹ ਪੂਰੀ ਕਾਰ ਸੈਟੇਲਾਈਟ ਨਾਲ ਕਨੈਕਟ ਆ ਤੇ ਇਹਦੇ ਵਿੱਚ ਚੈਂਬਰ ਵੀ ਲੱਗੇ ਹੋਏ ਆ, ਕੋਈ ਮਿਜ਼ਾਈਲ ਵਗੈਰਾ ਵੀ ਇਹਦੇ ਲਾਗੇ ਨਹੀਂ ਆ ਸਕਦੀ। ਤੇ ਜੇ ਇਸ ਕਾਰ ਦੀ ਕੋਈ ਛੋਟੀ ਤੋਂ ਛੋਟੀ ਰਿਪੇਅਰ ਵੀ ਹੋਣੀ ਹੁੰਦੀ ਆ, ਤੇ ਤਾਂ ਵੀ ਗਵਰਨਮੈਂਟ ਦੇ ਖਾਸ ਬੰਦੇ ਹੁੰਦੇ ਕੁਝ, ਉਹਨਾਂ ਕੋਲੇ ਗੱਡੀ ਜਾਂਦੀ ਹੈ ਤੇ ਉਹੀ ਇਸ ਗੱਡੀ ਦੀ ਦੇਖ ਰੇਖ ਕਰਦੇ। ਤਿੰਨ ਸੌ ਤੋਂ ਲੈ ਕੇ ਚਾਰ ਸੌ ਕਰੋੜ ਤੱਕ ਇਸ ਗੱਡੀ ਦੀ ਕੀਮਤ ਹੈਗੀ ਆ ਜਿਹੜੀ।